ਦੇਖੋ ਗੋਲ ਗੋਲ।
ਬਾਈ, ਪਾਣੀ ਬਾਈ ਫੁੱਲ ਹੋ ਗਿਆ ਘੱਗਰ, ਜਿਹੜਾ ਉਨੱਤੀ ਅਗਸਤ ਕੱਲ ਰਾਤ ਪਾਣੀ ਆਇਆ ਤੇ ਲਵੇ ਲਵੇ ਵੀਰੋ ਜਿੰਨੇ ਵੀ ਝੋਨੇ ਸਾਰੇ ਡੁੱਬ ਗਏ। ਤੇ ਤੁਹਾਨੂੰ ਦਿਖਾਉਂਦੇ ਆ ਉੱਥੇ ਜਾ ਕੇ। ਚਲੋ ਫਿਰ। ਲੈ ਵੀ ਮਿੱਤਰੋ, ਆ ਗਏ ਘੱਗਰ ਵਾ। ਦੇਖੋ ਬਾਈ ਪਾਣੀ, ਦੇਖੋ ਬਾਈ ਪਾਣੀ, ਤੇ ਇੰਨਾ ਜ਼ਿਆਦਾ ਪਾਣੀ ਵੱਧ ਗਿਆ ਬਈ। ਦੇਖੋ, ਤੇਜ਼ ਬਹੁਤ ਆ ਪਾਣੀ ਦਾ ਬਹਾਵ। ਤੇ ਪਿੱਛਾ ਬਈ ਜੀਰੀ ਡੁੱਬ ਗਈ ਸਾਰੀ, ਦੇਖੋ ਪਿੱਛੇ, ਇਹ ਦੇਖੋ ਬਈ। ਤੇ ਇੱਧਰ ਵੀ ਬਈ ਥੋੜੀ ਕਸਰ ਰਹਿ ਗਈ ਵੜਨ ਨੂੰ, ਤੇ ਪਾਣੀ ਬਈ ਵੱਧਦਾ ਹੀ ਜਾ ਰਿਹਾ, ਇੰਨਾ ਜ਼ਿਆਦਾ ਤੇਜ਼ ਹੋ ਗਿਆ। ਤੇ ਇੱਧਰ ਪਿੰਡ ਕੇ ਗੱਲ ਲੱਗਣ ਵਾਲਾ ਹੋ ਗਿਆ। ਤੇ ਬਾਈ ਦੇਖੋ ਲੋਕ ਕਿੰਨੇ ਇਕੱਠੇ ਹੋ ਗਏ। ਦੇਖੋ ਬਈ ਪਾਣੀ।
ਗੋਲ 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 ਘੁੰਮਦਾ ਵਾ।
ਨੀਵੇਂ ਇਲਾਕਿਆਂ ਵੱਲ ਪਾਣੀ ਵੜ ਗਿਆ।
ਆ ਫਿਰ ਉੱਥੇ ਤੇ ਪਤਾ ਲੱਗ ਜਾ ਜੀ ਡਾਊਨ।
ਲੈ ਵੀ ਮਿੱਤਰੋ, ਤੇ ਘੱਗਰ ਮਾ ਪਾਣੀ ਫੁੱਲ ਹੋ ਗਿਆ ਤੇ ਲਵੇ ਲਵੇ ਦੇ ਪਿੰਡਾਂ ਨੂੰ ਬਈ ਹਾਈ ਅਲਰਟ ਕਰ ਦਿਆ, ਕਿਉਂਕਿ ਪਾਣੀ ਵੱਧਦਾ ਜਾ ਰਿਹਾ ਬਈ। ਤੇ ਲੋਕ ਵੀ ਦੇਖੋ ਬਈ ਕਿੰਨੇ ਆ ਰਹੇ ਉਸ ਟਾਈਮ। ਤੇ ਉਹ ਦੇਖੋ ਵੀ ਪਿੰਡ ਦੇ ਨਾਲ ਲੱਗਿਆ ਪਾਣੀ ਇੱਧਰ, ਤੇ ਬਹੁਤ ਜ਼ਿਆਦਾ ਬਈ ਸਪੀਡ ਨਾਲ ਪਾਣੀ ਆ ਰਿਹਾ। ਤੇ ਉਹ ਪਿੱਛੇ ਦੇਖੋ ਵੀ ਸਾਰਾ ਝੋਨਾ ਡੁੱਬਦੀ ਆ, ਕਿਉਂਕਿ ਪਾਣੀ ਬਈ ਸਵੇਰ ਤੇ ਬਹੁਤ ਜ਼ਿਆਦਾ ਹੋਰ ਵੱਧ ਗਿਆ ਤੇ ਹਜੇ ਕੋਈ ਪਤਾ ਨਹੀਂ ਵੀ ਕਿੰਨਾ ਵੱਧ ਜੇ। ਤੇ ਦੇਖ ਸਕਦੇ ਹੋ ਤੁਸੀਂ ਘੱਗਰ ਮਹਿਮੂਦਪੁਰ ਤੇ ਖੜੇ ਆ ਇਸ ਟਾਈਮ ਆਪਾਂ। ਤੇ ਪਾਣੀ ਬਈ ਉਹ ਦੇਖੋ ਝੋਨੇ ਵੜਨ ਲਈ ਥੋੜੀ ਕਸਰ ਰਹਿ ਗਈ, ਪਹਿਲਾਂ ਉਹ ਜਗ੍ਹਾ ਖਾਲੀ ਸੀ ਬਈ, ਪਾਣੀ ਵੱਧ ਗਿਆ ਇਸ ਟਾਈਮ। ਤੇ ਸੰਜੋਗ ਬਾਈ ਵੀ ਆ ਰਿਹਾ ਆਪਣਾ। ਸੰਜੋਗ ਬਾਈ ਕਹਿੰਦਾ ਮੈਂ ਵੀ ਦੇਖ ਕੇ ਆਣਾ। ਤੇ ਦੇਖੋ ਬਾਈ
ਇਹਨੂੰ ਮੇਲਾ ਲੱਗਿਆ ਪਿਆ ਇੱਥੇ।
ਸੱਤਾ ਬਾਈ, ਸੱਤੇ ਬਾਈ ਕੀ ਕਹੇਂਗੇ?
ਆ ਗਿਆ ਹੜ ਪਾਣੀ ਡੁੱਬ ਗਿਆ।
ਹੜ੍ਹ ਆ ਜਾਣਾ।
ਬਾਕੀ ਦੇਖੋ ਬਈ ਹਲੇ ਕੇ ਬਣਦਾ, ਪਰ ਬਹੁਤ ਤੇਜ਼ ਪਾਣੀ ਆ ਰਿਹਾ ਬਈ, ਬਹੁਤ ਪਾਣੀ ਵੱਧਦਾ ਜਾ ਰਿਹਾ। ਤੇ ਪਿੱਛੇ ਬਈ ਉਹ ਸਾਹਮਣੇ ਡੁੱਬ ਗਈ ਜੀਰੀ ਦੇਖੋ। ਲੈ ਬਈ ਇਸ ਟਾਈਮ ਆਪਾਂ ਖੜੇ ਆ ਬਈ ਮੂੰਹਦਪੁਰ ਵਾਲੇ ਘੱਗਰ ਤੇ ਪਾਣੀ ਬਈ ਬਹੁਤ ਜ਼ਿਆਦਾ ਵੱਧ ਗਿਆ ਤੇ ਹਾਈ ਅਲਰਟ ਕਰ ਦਿਆ ਬਈ ਲਵੇ ਲਵੇ ਸਾਰੇ ਪਿੰਡਾਂ ਨੂੰ, ਕਿਉਂਕਿ ਸਵੇਰੇ ਸਵੇਰੇ ਪਾਣੀ ਬਹੁਤ ਜ਼ਿਆਦਾ ਵਧਿਆ, ਕਿਉਂਕਿ ਅੱਜ ਹੋ ਗਈ ਵੀਰੋ ਤੀਹ ਅਗਸਤ ਤੇ ਉਨੱਤੀ ਅਗਸਤ ਨੂੰ ਜਿਹੜਾ ਵੀਰੋ ਰਾਤ ਨੂੰ ਪਾਣੀ ਆ ਗਿਆ, ਮਤਲਬ ਰਾਤ ਇਸ ਪਾਣੀ ਆਇਆ ਤੇ ਅੱਜ ਤੀਹ ਅਗਸਤ ਆ ਤੇ ਦੁਪਹਿਰ ਕੇ ਬਈ ਬਾਰਾਂ ਇੱਕ ਦਾ ਟਾਈਮ ਆ। ਤੇ ਸਵੇਰੇ ਬਈ ਪਾਣੀ ਉਹ ਉੱਥੇ ਤੇ ਦੇਖੋ ਉਹ ਜੀਰੀ ਤੋਂ ਥੱਲੇ ਦਾ, ਪਰ ਇਸ ਟਾਈਮ ਵੱਧ ਗਿਆ ਤੇ ਪਿੱਛੇ ਬਈ ਸਾਰੀ ਜੀਰੀਆਂ ਡੁਬੋਤੀਆਂ ਦੇਖੋ। ਤੇ ਬਈ ਫੁੱਲ ਆ ਗਿਆ ਪਾਣੀ। ਚੱਲ ਦੇਖਦੇ ਆ ਬਈ ਕੀ ਬਣਦਾ। ਇੱਧਰ ਲੋਕ ਦੇਖੋ ਬਈ ਕਿੰਨੇ ਇਕੱਠੇ ਹੋ ਹੋ ਕੇ ਆ ਰਹੇ ਆ, ਜਾ ਰਹੇ ਆ, ਦੇਖ ਰਹੇ ਆ, ਕਿਉਂਕਿ ਬਈ ਲਵੇ ਲਵੇ ਤੁਹਾਨੂੰ ਪਤਾ ਹੀ ਆ ਬਹੁਤ ਜ਼ਿਆਦਾ ਪਾਣੀ ਸ਼ਹਿਰਾਂ ਪਿੰਡਾਂ ਵੜਿਆ ਹੋਇਆ ਤੇ ਬਹੁਤ ਬੁਰਾ ਹਾਲ ਹੋ ਰਿਹਾ ਬਈ। ਤੇ ਇਸ ਕਰਕੇ ਇੱਧਰ ਵੀ ਪਾਣੀ ਵਧਿਆ ਰਾਤ।
ਡੈਡੀ ਉੱਧਰ ਜਾ ਕੇ ਆਈਏ ਠੀਕ।
ਜੋ ਬਈ ਸੰਜੋਗ ਕਹਿ ਰਿਹਾ ਵੀ ਉੱਧਰ ਜਾਣਾ ਡੁੱਬਾ ਕਸਮਾ ਜਾਗਾ ਹੈ।
ਇੱਕ ਮੈंने ਦੇਖ।
ਹਾਂ ਸੱਤੇ, ਕੀ ਵਿਚਾਰ ਆ, ਕੀ ਕਹਿਣਾ ਚਾਹਗਾ ਪਾਣੀ ਬਾਰੇ?
ਹੜ੍ਹ ਵੀ ਆ ਸਕਦਾ ਬਾਈ, ਹੋਰ ਪਾਣੀ ਆ ਗਿਆ ਪਿੱਛੇ।
ਤੇ ਪਾਣੀ ਬਈ ਬਹੁਤ ਜ਼ਿਆਦਾ ਵੱਧ ਰਿਹਾ ਵੀ ਲੋਕ ਵੀ ਦੇਖੋ ਕਿੰਨੇ ਇਕੱਠ ਹੁੰਦਾ ਜਾ ਰਿਹਾ।
ਨੁਕਸਾਨ ਬਹੁਤ ਆ।
ਨੁਕਸਾਨ ਬਈ ਬਹੁਤ ਆ, ਵੈਸੇ ਜ਼ਿਆਦਾ ਨਾ ਆਵੇ ਪਾਣੀ, ਕਿਉਂਕਿ ਇਸ ਲਵੇ ਲਵੇ ਬਈ ਦੇਖੋ ਕਿੰਨਾ ਨੀਵਾਂ ਤੇ ਝੋਨੇ ਤੱਕ ਪਾਣੀ ਚੜ੍ਹ ਗਿਆ ਇਸ ਟਾਈਮ। ਤੇ ਬਾਈ ਇਸ ਟਾਈਮ ਆਪਾਂ ਖੜੇ ਆ ਵੀਰੋ ਮੋਹਮਦਪੁਰ ਵਾਲੇ ਘੱਗਰ ਪਾ, ਬਈ ਬਹੁਤ ਜ਼ਿਆਦਾ ਪਾਣੀ ਆ ਗਿਆ ਤੇ ਪਿੰਡ ਲਵੇ ਲਵੇ ਸਾਰੇ ਅਲਰਟ ਕਰ ਦਿੱਤੇ। ਦੇਖੋ ਬਈ ਬਹੁਤ ਜ਼ਿਆਦਾ ਘੱਗਰੋਂ ਪਾਣੀ ਆਇਆ ਇਸ ਟਾਈਮ। ਤੇ ਬਈ ਦੇਖੋ ਤੇ ਬਾਈ ਉਹ ਤਾਂ ਪਾਣੀ ਸਵੇਰੇ ਚੜ੍ਹਿਆ ਜਾਂਦਾ ਤੇ ਇਸ ਟਾਈਮ ਬਈ ਝੋਨੇ ਤੱਕ ਚੜ੍ਹ ਗਿਆ ਬਾਈ, ਬਹੁਤ ਜ਼ਿਆਦਾ ਪਾਣੀ ਆ ਰਿਹਾ ਤੇ ਤੇਜ਼ ਬਹੁਤ ਜ਼ਿਆਦਾ, ਤੇ ਪਿੱਛੇ ਸਾਰੀ ਜੀਰੀਆਂ ਡੁਬੋਤੀਆਂ ਦੇਖੋ। ਤੇ ਇਸ ਟਾਈਮ ਬਈ ਹਾਈ ਅਲਰਟ ਆ ਲਵੇ ਲਵੇ ਦੇ ਸਾਰੇ ਪਿੰਡ। ਲੈ ਵੀਰੋ ਘੰਟੇ ਘੰਟੇ ਵਿੱਚ ਪਾਣੀ ਵੱਧ ਰਿਹਾ ਦੇਖੋ, ਘੰਟੇ ਘੰਟੇ ਵਿੱਚ ਉਹ ਸਾਹਮਣੇ ਬਈ ਡੁੱਬੜਾ ਤਾ ਤੇ ਮਾਨੂੰ ਦਿਖ ਰਿਹਾ ਤਾ ਦਸ ਮਿੰਟਾਂ ਵਿੱਚ ਉਹ ਵੀ ਡੁੱਬ ਗਿਆ, ਇੰਨਾ ਜ਼ਿਆਦਾ ਪਾਣੀ ਆ ਗਿਆ ਬਈ।
ਖੜਾ ਕਰ ਲਿਆ।
ਤੇ ਬਾਕੀ ਤੁਹਾਨੂੰ ਅਪਡੇਟ ਦਿੰਦੇ ਰਹਾਂਗੇ ਬਈ ਜੇ ਪਾਣੀ ਵਧਿਆ ਤੇ ਘਟਿਆ। ਤੇ ਵੀਡੀਓ ਵਧੀਆ ਲੱਗੀ ਵੀਰੋ ਲਾਈਕ ਸ਼ੇਅਰ ਜ਼ਰੂਰ ਕਰਿਓ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਸਾਨੂੰ ਸਤਿ ਸ੍ਰੀ ਅਕਾਲ।
ਡੈਡੀ ਤੇ ਪੇੜਾਂ 'ਚ ਕਿੰਨੇ ਨੀਚਾ ਤੇ।